ਹਾਂਜੀ ਕਮਿਸ਼ਨਟ ਨੂੰ ਸੋਲਾਂ ਮਾਰੇ ਅੰਸ਼ਰਾਂ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਸ਼ਨਟ ਨੂੰ ਬੜੀ ਸੌਦਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਟੇ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਕੁਮਾਰ ਸਿੰਘ ਫਟੇ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਮੀਸ਼ ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਉਹਨਾਂ ਦੀ ਸ਼ਕਤੀ ਨੇ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚੋਂ ਨਾਲੋਂ 5 ਵਿਪਨ ਜਿਹੜੇ ਰਿਕਵਰ ਹੋਏ ਆ ਦੇ ਨਾਲ ਸਾਡੇ ਕੋਲ ਇੰਨਾ ਗਰਮ ਮਿਹਰੋਂ ਕੰਮ ਵੀ ਹੈ ਇਹ ਸ਼ਹਿਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜੁੜੀਆਂ ਗੁੰਡਾਗਰਦੀ ਕਰ ਰਹੀ ਸੀਗੇ ਜਿਹਦੇ ਵਿੱਚ ਸੀਨੀਅਰ ਇਨਚਾਰਜ ਰਿਸਪੈਕਟਿਵ ਅਧਿਕਾਰੀਆਂ ਨੂੰ ਸਮੂਹ ਮੀਟਿੰਗ ਜਿਹਦੇ ਤਹਿਤ ਇਹਨਾਂ ਬੰਦੂਗਾਂ ਰੌਪ ਅਪ ਕੀਤੀ ਗਈ ਹੈ ਇਹਨਾਂ 'ਤੇ ਕੋਰਪੋਰਰਡ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਅੱਗੇ ਵੀ ਜਿਹੜੀ ਹੈ ਕੀ ਕਰਨਾ ਹੈ ਸ਼ਹਿਰ ਵਿੱਚ ਉਹਦੀ ਤਕਰੀਰ ਚੱਲ ਰਹੀ ਹੈ ਤੁੱਕੇ ਦੇ ਬੱਚਿਆ ਨਹੀਂ ਇਹਨਾਂ ਦੇ ਜਿਹੜਾ ਫਤਿਹ ਹੈਗਾ ਇਹਦੇ ਖਿਲਾਫ 16 ਫਰਚੇ ਦਰਜ ਹੈਗੇ ਤੇ ਜਿਹੜਾ ਰਮਨ ਆ ਇਹਦੇ ਖਿਲਾਫ 11 ਫਰਚੇ ਦਰਜ ਕਮਿਸ਼ਨਰ ਦੇ ਵਿੱਚ ਹੀ ਇਹ ਆ ਸਾਰੇ ਕਮੇਟੀ ਦੇ ਵਿੱਚ ਹੀ ਤਾਰੀਖਤ ਹੋਈ ਹੈ ਗ੍ਰਿਫਤਾਰੀ ਨਹੀਂ ਹੋਈ ਹੈ ਅਕਰਵਾਲ ਮੋਬਾਈਲ ਹੋ ਗਿਆ ਉਹਨੇ ਬੰਦ ਇਨਸਾ ਦੇ ਪਹਿਲਾਂ ਪਿੱਛੇ ਦੇ ਇਹਨਾਂ ਨੇ ਘਰ ਇੱਕ ਬੱਸੀ ਬਾਬਾ ਕੇ ਨਾਲ ਇਲਾਕੇ ਦੇ ਸਟੱਜਾ ਵੀ ਕੀਤਾ ਸੀਗਾ ਤੁਸੀਂ ਪਰ ਸਾਡੇ ਬਖਤੀਸ਼ ਦਾ 파ਰਟ ਹੈ ਤਫਤੀਸ਼ ਦੇ ਵਿੱਚ ਜੀ ਬਲਾਇਕ ਕਿ ਤਰ੍ਹਾਂ ਜਾਂਚ ਕਰ ਜਾਈਏ ਵਾਂਟਡ ਕਿਹੜੇ ਮਾਮਲੇ ਚ ਸੀਗੇ ਉਹ ਲਗ ਲਗ ਮੁਕਦਮੇ ਵਾਂਗ ਡਾ ਇਹਦੇ ਵਿੱਚ ਜਿਹੜੇ ਮੁਕਦਮੇ ਨੇ ਅਸੀਂ ਉਹ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਹੈਗਾ 25 3. ਜਿਹੜੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਤੇ ਸਬਮੌਨਡ ਸੀਗੇ ਉਹ ਵੀ ਨੰਬਰ ਤੇ ਕੀ ਕੀ ਹਸਲੇ ਬਰਾਮਦਗੀ ਕੀਤੀ ਹੈ ਇਹਨਾਂ ਕੋਲੋਂ ਇੱਕ 45 ਬੋਲ ਦਾ ਪਿਸਤਲ ਤੇ ਚਾਰ ਜਿਹੜੇ 32 ਬੋਲ ਦੇ ਪਿਸਤਲ 50 ਗ੍ਰਾਮ ਦੇ ਹੈ ਕੰਟਰੀ ਮੈਡ ਹੈ ਸਰ ਉਹ ਚੈੱਕ ਕਰਵਾ ਲਈ ਅਜੀਬ ਜਿਹਾ ਦੱਸੇ ਜਮਾਨ ਬਹੁਤ ਜਿਹੇ ਮੰਨਦੇ ਫਰਦਰ ਜੇ ਜੇ ਟੈਕੋਮੈਸਟੀ ਚੱਲ ਗਈ ਮੂਲਿ ਪੁੱਛ ਕੇ ਚੇਚਲ ਕੀ ਆਇਆ ਫਿਲਹਾਲ ਤਾਂ ਇਹਨਾਂ ਦਾ ਜਿਹੜਾ 그룹 ਹੈਗਾ ਆ ਉਹ ਸਾਡੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਡੇ ਸਾਡੇ ਸਖਤੀ ਬਣਾ ਥੈਂਕ ਯੂ